ਤਾਈ ਜੀ, ਮਸਾਂ ਹੀ ਆਏ ਅੱਜ ਤੁਸੀਂ, ਕਿੱਥੇ ਰਹਿੰਦੇ ਜੇ?
ਅੜੀਏ ਰਹਿਣਾ ਕੀ ਹੈ, ਮੈਂ ਤੇ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਨਾ ਪਿੰਡ ਚੋਂ, ਤੇ ਮੈਂ ਕਿਹਾ ਮੈਂ ਜਾ ਕੇ ਤੇ ਜੀਵਨ ਨਾਲ ਕੋਈ ਗੱਲਬਾਤ ਕਰਾਂ।
ਹਾਏ ਹਾਏ, ਕਿਹੜੀਆਂ ਗੱਲਾਂ ਕਰਦੇ ਪਿੰਡ ਵਿੱਚ?
ਆਹੇ ਧੀਏ, ਲੋਕੀ ਬੜੀਆਂ ਡੇ ਨੀ। ਹੁਣ ਜਿਹੜੀ ਤੇਰੀ ਵੱਡੀ ਨੂੰਹ ਹੈ, ਚਲੋ ਉਹਦਾ ਰੰਗ ਤੇ ਵਿਚਾਰੀ ਦਾ ਪਕੇਰਾ, ਪਰ ਉਹ ਕੰਮ ਤੇ ਬੜਾ ਕਰਦੀ ਆ ਨਾ।
ਆਹੋ,
ਇਹ ਇਹ ਤੇ ਲੋਕੀ ਆਂਦੇ ਨੀ, ਆਂਦੇ ਨੇ ਜੇ ਬੰਦੇ ਨਾਲ ਬਾਹਰ ਨਿਕਲਦੀ ਹੈ ਤੇ ਪੈਂਟਾਂ ਸ਼ਰਟਾਂ, ਜੇ ਓਦਾਂ ਬਾਹਰ ਜਾਂਦੀ ਹੈ ਤੇ ਪੈਂਟਾਂ ਸ਼ਰਟਾਂ ਪਾਉਂਦੀ ਹੈ।
ਇਹ ਤੇ ਗੱਲ ਹੈਗੀ ਆ।
ਧੀਏ, ਭਾਵੇਂ ਉਹ ਸ਼ਹਿਰ ਚੋਂ ਆਈ ਹੈ, ਪਰ ਪਿੰਡ ਦੇ ਹਿਸਾਬ ਨਾਲ ਹੀ ਰਹਿਣਾ ਚਾਹੀਦਾ, ਪਿੰਡ 'ਚ ਬੁਰੀ ਲੱਗਦੀ ਹੈ।
ਪਤਾ ਕੀ ਗੱਲ ਤਾਈ ਜੀ, ਹੁਣ ਤੁਹਾਨੂੰ ਪਤਾ ਹੀ ਆ ਵੀ ਸ਼ਹਿਰ ਵਿੱਚ ਹੀ ਪੜ੍ਹੀ ਲਿਖੀ ਆ ਤੇ ਸ਼ਹਿਰ ਵਿੱਚ ਹੀ ਰਹੀ ਸ਼ੁਰੂ ਤੋਂ। ਹੁਣ ਐਡੀ ਛੇਤੀ ਤੇ ਨਹੀਂ ਪੈਂਟਾਂ ਲਾਉਣ ਲੱਗੀ ਉਹ। ਤੇ ਮੈਂ ਇਦਾਂ ਕਹਿੰਨੀ ਆ ਵੀ ਹੌਲੀ ਨਾ ਪਿਆਰ ਨਾਲ ਸਮਝਾਉਂਗੀ, ਠੀਕ ਵਾ ਨਾ? ਪਰ ਉਦਾਂ ਹੈ ਤਾਂ ਸੋਹਣੀ ਸੁਨੱਖੀ ਆ ਨਾ ਮੇਰੀ ਨੂੰਹ।
ਅੜੀਏ ਸੋਹਣੀ ਸੁਨੱਖੀ ਤੇ ਆਏ, ਇਹ ਮੈਨੂੰ ਦੱਸ ਕੋਈ ਅਕਲ ਵੀ ਹੈ ਵਾ ਕਿ ਨਹੀਂ? ਸੋਹਣੀ ਸੁਨੱਖੀ ਆ।
ਚੱਲ ਕੋਈ ਨਹੀਂ, ਪੜ੍ਹੀ ਲਿਖੀ ਬਥੇਰੀ ਆ, ਕਿਤੇ ਨੌਕਰੀ ਨਾਕਰੀ ਲੱਗੂਗੀ ਤੇ ਕੰਮ ਕਰਨ ਨੂੰ ਉਹ ਜੋ ਹੈਗੀ ਵੱਡੀ।
ਇਹ ਥੋੜਾ ਵੀ ਵੱਡੀ ਨੇ ਕੰਮ ਕਰਦੀ ਰਹਿਣਾ ਵਾ ਤੇ ਇਹਨੇ ਬੈਠੀ ਚੰਗੇਰ ਨੇ ਖਾਣਾ ਵਾ। ਕੰਮ ਤੇ ਧੀਏ ਕਰਨਾ ਹੀ ਪੈਣਾ ਉਹਨੂੰ, ਕੰਮ ਡਾਹਿਆ ਕਰ, ਵੱਡੀ ਨੇ ਵੀ ਫਿਰ ਹਟ ਜਾਣਾ ਹੀ ਵੇਖੋ ਵੇਖੀ।
ਵੱਡੀ ਤੇ ਮੇਰੇ ਕੰਟਰੋਲ ਵਿੱਚ ਆ ਪੂਰੀ, ਉਹਨੂੰ ਤੇ ਮੈਂ ਆਪਣੇ ਕੰਟਰੋਲ ਵਿੱਚ ਰੱਖਿਆ ਵਾ।
ਪਰ ਨਹੀਂ ਉਹ ਰਹਿੰਦੀਆਂ ਮੁੜ ਕੇ ਜਦੋਂ ਦੋ ਹੋ ਜਾਂਦੀਆਂ ਨੇ, ਇੱਕ ਹੀ ਰਹਿੰਦੀ ਆ ਕੰਟਰੋਲ 'ਚ, ਦੋ ਨੂੰ ਹੋ ਜਾਣ ਫੇਰ ਨਹੀਂ ਉਹ ਰਹਿੰਦੀਆਂ।
ਅੱਛਾ, ਤੇ ਪਿੰਡ 'ਚ ਸੱਚੀ ਲੋਕੀ ਗੱਲਾਂ ਕਰਦੇ ਆ?
ਆ ਲੋਕੀ ਤੇ ਮਾਰ ਕੇ ਦਵਾਈਆਂ ਦੇਣ ਡਏ ਨੇ, ਆਂਦੇ ਨੇ ਜੀਵਨ ਨੇ ਤੇ ਭੂਏ ਕਰ ਛੱਡੀ ਆ, ਇਹ ਜਿਹੜੀ ਸ਼ਹਿਰ ਚੋਂ ਆਈ ਆ, ਪੈਂਟਾਂ ਇੱਥੇ ਪਾਉਂਦੀ ਆ।
ਹਾਂ
ਤੇ ਜੇ ਫੇਰ ਵੀ ਜਿਹੋ ਜਿਹਾ ਪਿੰਡ ਦਾ ਭਰੇਵਾ ਉਹੋ ਜਿਹਾ ਰਹੀਏ ਤੇ ਚੰਗਿਆਂ ਲੱਗੀਦਾ।
ਹੂੰ
ਮੈਂ ਤਾਂ ਤੈਨੂੰ ਦੱਸਣ ਆਈ ਆ, ਮੇਰੇ ਕੋਲ ਲੋਕਾਂ ਦੀਆਂ ਜਰੀਆਂ ਨਹੀਂ ਜਾਂਦੀਆਂ ਸੁਣ ਕੇ।
ਚੱਲ ਚੰਗਾ ਕੀਤਾ ਜੇ ਤੁਸੀਂ ਦੱਸਣ ਆ ਗਏ। ਹੁਣ ਮੈਂ ਏਦਾਂ ਕਰੂੰਗੀ, ਮੈਂ ਹੌਲੀ ਨਾਲ ਸਮਝਾਉਂਗੀ, ਜੇ ਸਮਝੂਗੀ ਤੇ ਠੀਕ ਵਾ, ਨਹੀਂ ਤੇ ਮੈਂ ਕੀ ਕਰ ਸਕਨੀ ਆ? ਤੁਹਾਨੂੰ ਪਤਾ ਹੀ ਆ ਨਾ ਅੱਜ ਕੱਲ ਕੁੜੀਆਂ ਦਾ, ਕਿਤੇ ਆਖੇ ਲੱਗਦੀਆਂ।
ਨਹੀਂ ਸ- ਸਮਝਾਈ ਤੇ ਇੱਕ ਕਰੀ ਵੀ ਹੁਣ ਵੱਡੀ ਨੂੰ ਨਾ ਦੱਬ ਦੇਈ ਜਾਇਆ ਕਰ ਕੰਮ ਦੀ, ਉਹਨੂੰ ਆਖਿਆ ਤੂੰ ਵੀ ਕਰ ਦੇ, ਆਵੇ ਤੇਰੀ ਭੈਣ ਦੇ ਹੀ ਕੰਮ ਕਰਨ, ਤੂੰ ਵੀ ਕਰ, ਵੱਡੀ ਵੀ ਹਟ ਜਾਣਾ ਹੀ ਹੁਣ।
ਹਮ। ਚੱਲ ਕੋਈ ਨਹੀਂ, ਸਮਝ ਗਈ ਆ ਤੁਹਾਡੀ ਗੱਲ ਮੈਂ। ਹੈਂ, ਤੇ ਤੁਸੀਂ ਨਾ
ਹਟ ਜਾਂਦੀਆਂ ਨੀ ਰੀਸੋ ਰੀਸੀ ਹਟ ਜਾਂਦੀਆਂ ਹੁੰਦੀਆਂ ਈ।
ਗੱਲ ਤੇ ਵਾਕਿਆ ਸੱਚੀ ਆ ਤੁਹਾਡੀ। ਏਦਾਂ ਕਰੋ, ਤੁਸੀਂ ਬੈਠੋ ਤੇ ਮੈਂ ਚਾਹ ਬਣਾ ਕੇ ਲਿਆਵਾਂ ਕੱਪ।
ਨਹੀਂ ਅੜੀਏ, ਚਾਹ ਰਹਿ ਨਹੀਂ ਦੇ ਤੂੰ।
ਕਿਉਂ?
ਬੈਠੀ ਰਹੋ, ਮੈਂ ਤਾਂ ਆਈ ਆਂ ਵੀ ਤੇਰੇ ਨਾਲ ਕੋਈ ਗੱਲਬਾਤ ਕਰਾਂਗੀ, ਮੈਂ ਚਾਹ ਪੀ ਕੇ ਹੀ ਆਈ ਆਂ ਤੇ ਬਹਿ ਜਾ ਆ।
ਉਹ ਨਹੀਂ ਨਹੀਂ, ਤੁਸੀਂ ਦੋ ਮਿੰਟ ਬੈਠੋ, ਮੈਂ ਆ ਗਈ ਜੇ ਬਸ।
ਆਹ।
ਚੱਲ ਇੱਕ ਗੱਲੋਂ ਤੇ ਤਾਈ ਚੰਗੀ ਆ ਵਿਚਾਰੀ, ਮੈਨੂੰ ਪਤਾ ਤਾਂ ਲੱਗਾ ਵੀ ਪਿੰਡ ਵਿੱਚ ਲੋਕੀ ਗੱਲਾਂ ਕਰਦੇ ਆ, ਪਰ ਮੈਂ ਕੋ ਬਰਦਾਸ਼ਤ ਕਰਾਂ ਮੇਰੀ ਨੂੰਹ ਨੂੰ ਕੋਈ ਗੱਲ ਕਰੇ। ਸਮਝਾਉਂਗੀ ਨਵ ਨੂੰ ਮੈਂ ਵੀ ਪੁੱਤ ਘਰ ਪਾ ਲਿਆ ਕਰ ਪੈਂਟਾਂ ਪੁੰਟਾਂ ਤੇ ਆਉਣ ਜਾਣ ਲੱਗੀ ਸੂਟ ਪਾ ਲਿਆ ਕਰ, ਪਿੰਡ ਦੇ ਲੋਕੀ ਨਹੀਂ ਚੰਗੇ। ਪਰ ਆ ਜਿਹੜੀ ਦੂਜੀ ਗੱਲ ਕੀਤੀ ਆ ਨਾ ਤਾਈ ਨੇ ਵੀ ਨਿੱਕੀ ਨੂੰਹ ਨੂੰ ਕੰਮ ਡਾਇਆ ਕਰ, ਦੱਸ ਗੋਰੀ ਚਿੱਟੀ ਏਡੀ ਸੋਹਣੀ ਮੇਰੀ ਨੂੰਹ ਆ, ਕੰਮ ਕਰਾ ਕੇ ਮੈਂ ਮਾਰਨੀ ਆ? ਉਹ ਵੱਡੀ ਕਿਹੜੇ ਕੰਮ ਨੂੰ ਆ? ਇਹਨੂੰ ਤਾਂ ਮੈਂ ਫਾਇਲ ਲਾ ਕੇ ਰੱਖੂੰ ਵੱਡੀ ਨੂੰ, ਇਹ ਤਾਂ ਨਹੀਂ ਮੈਂ ਮੰਨਦੀ ਇਹਦੀ, ਇਹ ਤਾਂ ਐਂ ਮਾਰਦੀ ਰਹਿੰਦੀ, ਸਵਾਦ ਲੈਣ ਆਈ ਆ।
ਉਦਾਂ ਬੜੇ ਕੰਮ ਕਰਦੇ ਨੇ, ਗਲਾਸ ਜਿੱਥੇ ਪਏ ਰਹਿੰਦੇ ਚੁੱਕਦੇ ਹੀ ਨਹੀਂ ਆ।
ਲੈ ਬੜਾ ਟੌਰ ਕੱਢਿਆ ਇੱਥੇ।
ਕਾਹਦਾ ਟੌਰ ਕੱਢਿਆ ਵਾ? ਗੋਡੇ ਗੋਡੇ ਗਰਮੀ ਤੇ ਮੈਨੂੰ ਸੂਟ ਪਵਾ ਕੇ ਤੇ ਰੱਖਤਾ ਵਾ, ਲਾਈਨਿੰਗ ਲੱਗੀ ਉਤੋਂ।
ਉਹ ਨਵਦੀਪ ਝੂਠ ਨਹੀਂ ਬੋਲਣ ਡਿਆ, ਸੱਚੀ ਬੜਾ ਸੋਹਣਾ ਲੱਗਣ ਡਿਆ ਈ। ਮੈਂ ਤੇ ਨਾ ਵੀ ਇਹੋ ਜਿਹੇ ਪਾਇਆ ਕਰ ਸੂਟ।
ਮੈਨੂੰ ਪੁੱਛ ਕੇ ਵੇਖੋ ਕਿੰਨੀ ਗਰਮੀ ਲੱਗਣ ਦੀ ਆ। ਜੇ ਮੰਮੀ ਨੂੰ ਮੈਂ ਕਿਹਾ ਮਾਸਾ ਹੌਲਾ ਕੋਈ ਸੂਟ ਪਾ ਲੈਣੀ ਕਾਟਨ ਦਾ, ਨਹੀਂ ਇਹ ਇਹੀ ਭਾਰਾ ਹੀ ਪਾਉਣਾ ਵੋਟੀਆਂ ਵਾਲਾ।
ਹੁਣ ਨਵਦੀਪ ਕਿੰਨੀ ਕੁ ਗਰਮੀ ਏ। ਪਰ
ਕਿਉਂ ਨਹੀਂ ਲੱਗਦੀ? ਮੈਨੂੰ ਲੱਗਣ ਦੀ ਆ ਨਾ। ਤੁਸੀਂ ਪੈਂਟ ਕੋਟ ਪਾ ਸਕਦੇ ਹੋ ਇੰਨੀ ਗਰਮੀ 'ਚ?
ਉਹ ਗੱਲ ਕੀ ਗੁੱਸੇ ਚ ਐਡੀ ਕਿਹੜੀ ਗੱਲੋਂ ਐ?
ਪਿੰਦਰ ਜੇ ਜੀਨ ਟੌਪ ਨਹੀਂ ਹੀ ਪਾਉਣ ਦੇਣਾ ਫਿਰ ਪਹਿਲੇ ਦਿਨ ਤੋਂ ਨਾ ਪਾਉਣ ਦਿੰਦੇ। ਚਾਰ ਕੁ ਦਿਨ ਬੜੇ ਲਾਡ ਕੀਤੇ ਨੇ, ਜੋ ਮਰਜ਼ੀ ਪਾ ਮੇਰੀ ਧੀ, ਜੋ ਮਰਜ਼ੀ ਪਾ। ਹੁਣ ਕਿਸੇ ਨੇ ਮਾੜਾ ਜਿਹਾ ਕੁਝ ਕਿਹਾ ਵਾ ਤੇ ਉਸ ਵੇਲੇ ਸਲਵਾਰ ਕਮੀਜ਼ ਤੇ ਆ ਗਏ ਨੇ। ਮੈਂ ਨਹੀਂ ਆਂਦੇ ਮਾੜੇ ਨੇ, ਪਰ ਮੈਨੂੰ ਉਹਨਾਂ ਉਹ ਪਾਉਣੇ ਵਧੀਆ ਲੱਗਦੇ ਨੇ।
ਨਵਦੀਪ ਫਿਰ ਕੀ ਜੇ ਪਿੰਡ ਚ ਪਾ ਲੇਂਗੀ ਤੇ ਆ ਮਾੜਾ ਏ?
ਮਾੜਾ ਵਾ।
ਨਾਲੇ ਵਧੀਆ ਲੱਗਦਾ ਵਾ।
ਚੰਗਾ, ਹੁਣ ਤੁਸੀਂ ਵੀ ਉਸੇ ਗੱਲ ਤੇ ਆ ਜਾਓ। ਨਹੀਂ ਉਹਦੇ ਵਿੱਚ ਕੀ ਬੁਰਾਈ ਆ?
ਉਹ ਮੈਂ ਕੁਝ ਕਹਿਣ ਡਿਆ ਵੀ ਬੁਰਾਈ ਏ? ਮੈਂ ਤੇ ਉਦਾਂ ਤੇਰੀ ਸਿਫਤ ਕਰਨ ਡਿਆ, ਤੂੰ ਲੜਨ ਡਈ ਅੱਗੋਂ।
ਮੈਨੂੰ ਅੱਗੇ ਬੜਾ ਗੁੱਸਾ ਸੀ, ਉਹ ਚੰਗਾ ਆ ਤੁਸੀਂ ਮੈਨੂੰ ਪੁੱਛ ਲਿਆ, ਮੈਂ ਤੇ ਕਹਿਣ ਦੀ ਹਾਂ ਵੀ ਕਿੱਥੇ ਕੱਢਾਂ।
ਹੋਰ ਕੱਢ ਲੈ।
ਹੋਰ ਕੱਢ ਲੈ, ਨਾਲੇ ਮੈਨੂੰ ਪੜ੍ਹਨ ਵੀ ਪਾਓ।
ਪੜ ਕੇ ਕੀ ਕਰਨਾ ਈ?
ਕੁਝ ਵੀ ਨਹੀਂ ਪੜ੍ਹਨਾ ਵਾ ਮੈਂ ਅੱਗੇ।
ਨਵਦੀਪ ਮੇਰੀ ਸੁਣ ਲੈ ਗੱਲ, ਸਾਡੇ ਕੋਲੋਂ ਨੀ ਇਹ ਕੰਮ ਹੁੰਦਾ।
ਕਿਉਂ ਤੁਹਾਡੇ ਕੋਲੋਂ ਕਿਉਂ ਨਹੀਂ ਹੁੰਦਾ? ਤੁਹਾਡੇ ਤੋਂ ਕੁਝ ਹੈਗਾ ਨਹੀਂ?
ਉਹ ਹੈਗਾ ਸਭ ਕੁਝ, ਪਹਿਲਾਂ ਹੋਈ ਹੀ ਗੱਲ ਵਿਆਹ ਤੋਂ ਵੀ ਤੂੰ ਪੜ੍ਹਨਾ।
ਇਹਦੇ ਵਿੱਚ ਯਾਰ ਕਿਹੜੀ ਗੱਲ ਆ? ਫਿਰ ਕੀ ਹੋ ਗਿਆ ਜੇ ਮੈਂ ਪੜ੍ਹ ਲੂੰਗੀ ਤੇ ਤੁਹਾਡਾ ਹੀ ਸਗੋਂ ਨਾਂ ਬਹਾਨਾ ਵਾ ਕਿ ਉਹਨਾਂ ਦੀ ਨੂੰਹ ਪੜ੍ਹਨ ਜਾਂਦੀ ਏ।
ਤੂੰ ਕੀ ਕਰਨਾ ਪੜ੍ਹ ਕੇ? ਕੋਈ ਨੌਕਰੀ ਕਰਨੀ ਆ?
ਤੇ ਜਦੋਂ ਮੈਂ ਪੜਾਂਗੀ ਫੇਰ ਹੀ ਕਰਾਂਗੀ, ਜੇ ਘਰ ਬਿਠਾ ਛੱਡੋਗੇ ਤੇ ਫਿਰ ਮੈਂ ਕੀ ਕਰਾਂਗੀ? ਨੌਕਰੀ ਦਾ ਪਹਿਲਾਂ ਪੁੱਛਣ ਲੱਗ ਪਏ ਹੋ, ਪੜ੍ਹਨ ਵੱਲੋਂ ਕਿਹਾ ਤਾਂ ਉਦੋਂ ਤੇ ਤੁਸੀਂ ਕਹਿੰਦੇ ਕਿ ਤੈਨੂੰ ਨਹੀਂ ਘਲਾਉਣਾ ਹੈਗਾ, ਤੇ ਮੈਨੂੰ ਘਰੋਂ ਬੈਠੀ ਨੂੰ ਤੇ ਨਹੀਂ ਲੈ ਜਾਣਾ ਉਹਨਾਂ ਨੇ ਆਣ ਕੇ।
ਕੰਮ ਨੂੰ ਤੂੰ ਕਿਸੇ ਨੂੰ ਹੱਥ ਨਹੀਂ ਲਾਉਂਦੀ ਤੇ ਫਿਰ ਨੂੰ ਬੜੀ ਸ਼ੇਰ ਐ।
ਉੱਥੇ ਕਾਹਦਾ ਫਿਰਨ ਜਾਣਾ ਵਾ?
ਤੇ ਹੋਰ ਕੀ ਏ? ਇਹੋ ਹੀ ਆ ਵੀ ਇੱਥੇ ਨਾ ਰਵਾਂ।
ਹਾਂ ਮੈਂ ਨਹੀਂ ਕੰਮ ਕਰਨਾ ਕੋਈ ਵੀ ਕਰਦਾ, ਸਿੱਧੀ ਗੱਲ ਇਹੀ ਜੇ।
ਕਦੀ ਕਰਨਾ ਨੇ ਕਰਨਾ ਕਿਉਂ ਨਹੀਂ?
ਮੈਂ ਕਿਉਂ ਕਰਾਂ?
ਉਹ ਇੱਥੇ ਤੇਰੇ ਨੌਕਰ ਲੱਗੇ ਨੇ ਜਿਹੜੇ ਕਰਦੇ ਫਿਰਨ?
ਤੇ ਹਾਏ ਕਿੰਨੇ ਜਾਣੇ ਤੇ ਕਰਦੇ ਨੇ ਕੰਮ ਅੱਗੇ।
ਤੇ ਜੇ ਤੂੰ ਹੱਥ ਹਿਲਾ ਲੇਂਗੀ ਤੇ ਫਿਰ ਕੀ ਹੋ ਚਲਾ?
ਤੇ ਆਹ ਵੇਖੋ ਲੈ ਕੇ ਤੇ ਚੱਲੀ ਆ ਗਲਾਸ ਅੰਦਰ, ਜਿਹੜੇ ਸਾਰਾ ਦਿਨ ਕਹਿੰਦੇ ਰਹਿੰਦੇ ਸੀ ਬੜਾ ਕੰਮ ਕਰਦੇ ਬੜਾ ਕੰਮ ਕਰਦੇ, ਖਲਾਰਾ ਵੇਖੋ ਗੋਡੇ ਗੋਡੇ ਕਿੰਨਾ ਪਿਆ ਵਾ।
ਓਏ ਉਹੀ ਕਰਦੀ ਏ।
ਕਰਦੇ ਨੇ ਉਹ ਸਵਾਹ।
ਤੈਨੂੰ ਤਾਂ ਮੈਂ ਇੱਕ ਦਿਨ ਵੀ ਨੀ ਵੇਖਿਆ ਕਿਤੇ। ਬੰਦਾ ਹੋਰ ਨਹੀਂ ਕਿਤੇ ਝਾੜੂ ਪੋਚਾ ਕਰ ਲੈਂਦਾ।
ਚੰਗਾ ਨਹੀਂ ਵੇਖਿਆ ਤੇ ਤੁਹਾਨੂੰ ਤੇ ਮੇਰਾ ਕੰਮ ਕੀਤਾ ਲੱਭਦਾ ਵੀ ਨਹੀਂ ਨਾ।
ਜਾ ਦਫਾ ਹੋ, ਖੜੀ ਰਹਿੰਦੀ, ਇਹਨੂੰ ਕਵਾ ਲਓ ਸਹੀ। ਜਿੱਦਣ ਕਿਤੇ ਮੈਂ ਸਿੱਧਾ ਹੋ ਗਿਆ ਨਾ ਤੈਨੂੰ ਦੱਸ ਦਵਾਂਗਾ।
ਕੀ ਕਰਾਂ, ਗਰਮੀ ਬੜੀ ਲੱਗਣ ਡਈ ਆ। ਏਦਾਂ ਕਰਨੀ।
ਉਹ ਕੀ ਕਰਨ ਲੱਗੀ? ਰੁਕ ਜਾ, ਇਹ ਨਾ ਲਾਈ।
ਕੀ ਹੋਇਆ?
ਉਹ ਪੱਖਾ ਕਰੰਟ ਮਾਰਦਾ ਵਾ, ਸ਼ਾਰਟ ਹੋ ਗਿਆ ਵਾ। ਮੈਂ ਤੈਨੂੰ ਦੱਸਣਾ ਸੀ, ਮੈਨੂੰ ਤੇ ਚੇਤਾ ਹੀ ਨਹੀਂ ਰਿਹਾ।
ਤੇ ਮੈਨੂੰ ਕੀ ਪਤਾ ਸੀ, ਮੈਨੂੰ ਪਹਿਲਾਂ ਦੱਸ ਛੱਡਦਾ, ਮੈਂ ਤਾਂ ਅੱਗੇ ਵੀ ਇੱਕ ਦਿਨ ਤੁਹਾਡੇ ਤੋਂ ਮਗਰੋਂ ਲਾਉਣ ਲੱਗੀ ਆ।
ਮੈਂ ਨਾ ਵੀ ਚੰਗਾ ਹੋ ਗਿਆ ਮੈਂ ਘਰ ਹਾਂ, ਨਹੀਂ ਤੇ ਤੂੰ ਉਦਾਂ ਭਾਵੇਂ ਗੱਡੀ ਚੜ ਜਾਂਦੀ ਓ। ਹੱਥ ਲੱਗ ਗਿਆ ਇਹਨੂੰ ਤੇ ਉਹ ਨਾ ਕਿਸੇ ਦੀ ਜਾਨ ਜਾਂਦੀ ਰਹੇ।
ਹਾਂ ਹਾਏ,
ਇਹਨੂੰ ਮਿਸਤਰੀ ਕੋਲੋਂ ਵਿਖਾਲ ਕੇ ਠੀਕ ਕਰਾ ਕੇ ਨਾ ਚੰਗੀ ਤਰ੍ਹਾਂ, ਇਹਦੀ ਕੋਈ ਤਾਰ ਤੂਰ ਲੱਗਦੀ ਅੰਦਰੋਂ, ਇਹਨੂੰ ਨਾ ਚਲਾਈ।
ਹਾਂ ਤੇ ਫਿਰ ਇਹਨੂੰ ਚੁੱਕ ਕੇ ਅੰਦਰ ਰੱਖੋ, ਫਿਰ ਕਾਹਨੂੰ ਕੋਈ ਆਇਆ ਗਿਆ ਕੋਈ ਲਾ ਲੈਂਦਾ ਵਾ।
ਮੈਂ ਤੇ ਉਹ ਕੱਪੜਾ ਬੱਧਾ ਸੀ ਉੱਤੇ, ਤੂੰ ਪਤਾ ਨਹੀਂ ਕਿਹੜੇ ਵੇਲੇ ਖੋਲ ਲਿਆ ਵਾ।
ਮੈਨੂੰ ਗਰਮੀ ਲੱਗਣ ਡਈ ਸੀ,
ਮੈਂ ਬੰਨ ਕੇ ਰੱਖ ਦੇ ਲੱਗਾ ਵਾਂ, ਕੋਈ ਹੋਰ ਵੀ ਆਇਆ ਗਿਆ ਕਿਤੇ ਭੁਲੇਖੇ ਨਾਲ ਲਾ ਨਾ ਲਏ, ਕੋਈ ਪੁੱਛ ਤੇ ਲਊਗਾ ਵੀ ਕੀ ਗੱਲ ਵਾ। ਠੀਕ ਆ,
ਇਹਨੂੰ ਜੱਬ ਨੂੰ ਅੰਦਰ ਰੱਖ ਛੱਡੋ।
ਉਹ ਠੀਕ ਕਰਾ ਲੈਨੇ ਇਹਨੂੰ। ਮੈਂ ਦੱਸਣਾ ਸੀ ਤੈਨੂੰ, ਮੈਨੂੰ ਨਹੀਂ ਚੇਤਾ ਰਿਹਾ। ਚੱਲ ਇਹ ਆ ਵੀ ਹੁਣ ਵਧੀਆ ਹੋ ਗਿਆ ਸਗੋਂ ਮੇਰੇ ਸਾਹਮਣੇ ਤੈਨੂੰ ਪਤਾ ਲੱਗ ਗਿਆ। ਮਿਸਤਰੀ ਨੂੰ ਕਿਹਾ ਸੀ, ਮਿਸਤਰੀਆਂ ਦਾ ਵੇਖ ਲਾਂਗਾ ਆਣ ਕੇ।
ਅੱਛਾ ਅੱਛਾ, ਨਾਲੇ ਹਾਂ ਬੰਨ ਕੇ ਨਾ ਤੇ ਮੈਂ ਕੋਈ ਚੀਜ਼ ਲਿਆਂਦੀ ਸੀ, ਇੱਕ ਵਾਰੀ ਉਹ ਵੇਖ ਲਓ। ਮੈਂ ਤੁਹਾਡੇ ਲਾਗੇ ਪਹਿਲਾਂ ਨਾਂ ਨਹੀਂ ਗੱਲ ਲਿਆ ਹੈਗਾ।
ਕਿਹੜੀ ਚੀਜ਼?
ਅੰਦਰ ਆਓਗੇ ਨਾ, ਇੱਥੋਂ ਦੀ ਆਉਂ ਬੰਦ ਹੋ, ਹਾਂ ਏਦਾਂ ਏਦਾਂ ਹੀ ਬੰਦ ਹੋ। ਹਾਂ ਕੋਈ ਗੱਲ ਨੀ, ਵਾਲ ਪਾ ਕੇ ਇੰਜ ਲੇਟ ਚਾਈ ਤੂੰ ਬੰਨੋ। ਪਹਿਲਾਂ ਉਹ ਬੱਤੀ ਜਗਾਇਓ।
ਕੀ ਲੈ ਲਿਆ ਈ ਉਹ?
ਮੈਂ ਨਾ ਪਹਿਲਾਂ ਤਾਂ ਗੱਲ ਨਹੀਂ ਕੀਤੀ, ਮੈਂ ਕਿਤੇ ਮੈਨੂੰ ਗੁੱਸੇ ਹੀ ਨਾ ਹੋਇਓ।
ਹਾਂ।
ਤੇ ਮੈਂ ਕੁੜੀ ਦਾ ਸੂਟ ਲੈ ਕੇ ਨਾ ਤੇ ਸਵਾ ਲਿਆ ਸੀਗਾ ਸ਼ਰਨ ਦਾ, ਤੇ ਆਂਦੀ ਸੀ ਪੱਗ ਨਾ ਮੰਮੀ ਨਾਲ ਦਈ, ਆਂਦੀ ਉਹ ਨਹੀਂ ਬੰਨਦਾ ਹੈਗਾ, ਤੇ ਤੂੰ ਮੈਨੂੰ ਪੰਜ ਸੌ ਰੁਪਈਆ ਨਾਲ ਦੇ ਦੀ।
ਅੱਛਾ, ਸ਼ਰਨ ਵਾਸਤੇ ਸਵਾਇਆ ਈ? ਹਾਂ, ਚੱਲ ਆਂਦੇ ਹੁੰਦੇ ਸੂਟ ਕੱਲਾ ਨਹੀਂ ਦੇਈਦਾ,
ਆਹੋ ਨਹੀਂ ਸਵਾ ਲਿਆ ਮੈਂ, ਉਹਦਾ ਨਾਪ ਹੈਗਾ ਸੀ।
ਪੈਸੇ ਦੇ ਦੀ ਨਾਲ। ਹੈ,
ਆਹ ਮੈਂ ਪੰਜ ਸੌ ਰੁਪਈਆ ਦੇ ਦੂੰਗੀ।
ਇਹ ਤਾਂ ਵਧੀਆ ਉਦਾਂ ਸੂਟ, ਕੂੜਾ ਬੜਾ ਹੀ ਉਹ।
ਕੂੜਾ ਤਾਂ ਹੀ ਤੇ ਲਿਆਂਦਾ, ਮੈਂ ਕਿਹਾ ਚੱਲ ਕੰਮ ਕੁੰਮ ਵੀ ਘਰ ਬਥੇਰਾ ਕਰਦੀ ਆ।
ਚੱਲ ਕੋਈ ਗੱਲ ਨਹੀਂ, ਵਧੀਆ ਕੀਤਾ।
ਆਖਣਾ ਪੁੱਤ ਤੂੰ ਘਰੇ ਪਾ ਲਿਆ ਕਰ, ਕੋਈ ਨੀ ਮੈਂ ਤੈਨੂੰ ਹੋਰ ਲੈ ਦਾਂਗੀ।
ਮਾਂ ਪਿਓ ਹੋਵੇ ਕਿਸੇ ਦਾ ਤੇ ਫੇਰ ਹੀ ਕੋਈ ਰੀਝ ਪੂਰੀ ਕਰਦਾ ਵਾ।
ਤੇ ਹੋਰ
ਤੇ ਉਹਨੂੰ ਕਹਿਣਾ ਸੀ ਦੋ ਚਾਰ ਦਿਨ ਰਹਿ ਜਾ ਆਣ ਕੇ।
ਲੰਮੀ ਆ ਫੋਨ ਤੇ, ਨਾਲੇ ਤਾਂ ਦੱਸਾਂਗੀ ਸੂਟ ਵੱਲੋਂ, ਤੇ ਨਾਲੇ ਉਹਨੂੰ ਕਹੂੰਗੀ ਜੇ ਟਾਈਮ ਹੈਗਾ ਤਾਂ ਦੱਸ ਦੇ, ਨਹੀਂ ਤੇ ਪੁੱਛ ਲੂੰਗੀ ਫਿਰ ਤੁਸੀਂ ਦੇ ਆਇਓ ਜਾ ਕੇ,
ਚੱਲ ਏਦਾਂ ਕਰ ਲਾਂਗੇ।
ਹਨਾ।
ਵਧੀਆ ਸੂਟ ਉਦਾਂ।
ਨਹੀਂ ਸੂਟ ਮੈਂ ਤਾਂ ਲਿਆ ਏਦਾਂ ਦਾ, ਮੈਂ ਕਿਹਾ ਚੱਲ ਘਰ ਪਾਊਗੀ ਤੇ ਕੰਮ ਕਾਰ ਚ ਗਰਮੀ ਨਾ ਲੱਗੇਗੀ।
ਆਹੋ ਠੀਕ ਆ।
ਬਹਿ ਜਾਓ।
ਨਹੀਂ ਬਹਿਣਾ ਨੀਗਾ, ਮੈਂ ਚੱਲਿਆ ਹੀ ਕਿਤੇ ਕੰਮ ਥੋੜਾ ਜਿਹਾ, ਤੇ ਮੈਂ ਆਉਣਾ ਵਾ, ਤੇ ਤੂੰ ਕਰ ਲਈ ਕੁੜੀ ਨਾਲ ਗੱਲ।
ਹਾਂ ਅੱਛਾ ਅੱਛਾ, ਚੱਲ ਕੋਈ ਨੀ ਮੈਂ ਕਰ ਲੂੰ।
ਜੇ ਤੂੰ ਆ ਜਾਏਗੀ ਠੀਕ ਆ, ਨਹੀਂ ਤੇ ਫਿਰ ਮੈਂ ਜਾਊਂਗਾ।
ਚੱਲ ਕੋਈ ਨੀ ਮੈਂ ਲਾ ਲਾਂਗੀ ਫੋਨ ਉਹਨੂੰ, ਲਾ ਲੈਣੀ ਲਾ ਲੈਣੀ,
ਚੰਗਾ, ਤੇ ਮੱਝ ਨੂੰ ਪਾਣੀ ਡਾਹ ਕੇ ਤੇ ਉੱਥੇ ਛਾਵੇਂ ਬੰਨ੍ਹ ਦੀ।
ਕੋਈ ਨੀ ਮੈਂ ਬੰਨ ਦਾਂਗੀ ਬਾਹਰ।
ਚੰਗਾ।
ਦੱਸ ਜੇ ਭਲਾ ਮੈਨੂੰ ਪੱਖਾ ਲਾ ਲੈਂਦੀ, ਕਰੰਟ ਪੈ ਜਾਂਦਾ ਤੇ ਹਾਏ ਹਾਏ ਮੈਨੂੰ ਕੁਛ ਹੋ ਜਾਂਦਾ ਤੇ ਮੇਰੀ ਧੀ।
ਉੱਠਣਾ ਪਏਗਾ ਹੁਣ ਮੈਨੂੰ ਵੀ।
ਨਹੀਂ ਨਹੀਂ ਪਿੰਦਰ, ਕੋਈ ਗੱਲ ਨਹੀਂ, ਬੈਠਾ ਰਹਿ, ਸਾਫ਼ ਹੀ ਇੱਥੋਂ ਇਧਰੋਂ ਮੈਂ ਕਰਤਾ। ਆ ਲਓ ਚਾਹ।
ਇੰਨਾ ਟਾਈਮ ਲੱਗ ਜਾਂਦਾ ਚਾਹ ਲਿਆਉਣ ਤੇ?
ਨਵਦੀਪ, ਇੱਧਰ ਆ ਹਾਂ।
ਦੱਸੋ ਕੀ ਹੋਇਆ ਵਾ?
ਆ ਕੀ ਬਣਾਇਆ?
ਚਾਹ ਬਣਾਈ, ਹੋਰ ਕੀ ਬਣਾਇਆ ਵਾ?
ਆ ਸਿਰ ਚ ਪਾ ਦੇ ਮੇਰੇ।
ਪਿੰਦਰ, ਤੁਸੀਂ ਨਾ ਕੁਝ ਜ਼ਿਆਦਾ ਪਖੰਡ ਕਰਦੇ ਹੋ। ਜੇ ਤੁਹਾਨੂੰ ਚੀਜ਼ ਨਾ ਦਿੰਦੀ ਫਿਰ ਵੀ ਤੁਸੀਂ ਔਖੇ ਹੋਣਾ, ਹੁਣ ਮੈਂ ਬਣਾ ਕੇ ਲਿਆਈ ਤਾਂ ਵੀ ਤੁਸੀਂ ਔਖੇ ਹੁੰਦੇ ਹੋ।
ਪੀ ਕੇ ਵੇਖ, ਪਾਣੀ ਜਿਹਾ ਚਾਹ ਵਾ, ਨਾ ਵਿੱਚ ਕੋਈ ਮਿੱਠਾ ਨਾ ਦੁੱਧ, ਅਕਲ ਉਕਲ ਹੈ?
ਸਾਰਾ ਕੁਝ ਪਾ ਕੇ ਲਿਆਈ ਆ।
ਚੱਲ ਨਾ ਲੜ ਪਿੰਦਰ, ਮੈਂ ਬਣਾ ਕੇ ਲਿਆ ਦਿੰਨੀ ਆ ਚਾਹ।
ਉਹ ਨਹੀਂ ਭਾਬੀ, ਮੈਂ ਨਹੀਂ ਪੀਣੀ ਪੂਣੀ, ਮੇਰਾ ਸਾਰਾ ਮੂਡ ਹੀ ਖਰਾਬ ਹੋ ਗਿਆ ਤੇ।
ਸਾਰੇ ਸਿਆਪੇ ਦੀ ਜੜ ਦੀਦੀ ਤੁਸੀਂ ਹੋ।
ਉਹ ਨਾ ਉਹਨੇ ਤੈਨੂੰ ਕੀ ਕਹਿਤਾ?
ਕਿਉਂ ਜਦੋਂ ਮੈਂ ਬਣਾ ਕੇ ਲਈ, ਇਹ ਕਾਹਦੇ ਲਈ ਬਣਾ ਕੇ ਲਿਆਉਣਗੇ? ਹੁਣ ਫਿਰ ਚਾਹ ਮੈਂ ਬਣਾ ਕੇ ਲਿਆ ਦਿੰਨੀ ਆ।
ਬਕਵਾਸ ਆਪਣੀ ਬੰਦ ਕਰ।
ਬੰਦ ਕਰ, ਤੁਸੀਂ ਵੈਸੇ ਗਿੱਜੇ ਉਹਨਾਂ ਦੇ ਹੱਥ ਦੀ ਪੀਣਾ।
ਜਦੋਂ ਤੈਨੂੰ ਜਦੋਂ ਤੈਨੂੰ ਅਕਲ ਹੈ ਨਹੀਂ ਚਾਹ ਬਣਾਉਂਦੀ ਤੇ ਫੇਰ
ਆਲੋ ਫੜੋ, ਜਾਓ ਬਣਾ ਕੇ ਲਿਆ ਦੋ।
ਹਾਏ ਹਾਏ ਪੁੱਤ, ਵੇ ਮੂੰਹ ਸੰਭਾਲ ਕੇ ਬੋਲ, ਕਿੱਦਾਂ ਬੋਲਣ ਡਿਆ ਮੇਰੀ ਨੂੰਹ ਨੂੰ।
ਉਦਾਂ ਦੀ ਮੈਨੂੰ ਪੜ੍ਹਨੇ ਪਾਓ ਇਹ।
ਮੰਮੀ ਪਹਿਲਾਂ ਤੇ ਚਾਹ ਬਣਾ ਕੇ ਲਿਆ, ਮੈਂ ਹੁਣ ਬਣਾ ਕੇ ਲਿਆਈ ਤੇ ਪਖੰਡ ਕਰਨ ਦੇ ਨੇ, ਤੇ ਉੱਤੋਂ ਦੀਦੀ ਕਹੀ ਜਾਂਦੇ ਮੈਂ ਬਣਾ ਕੇ ਲਿਆ ਦਿੰਨੀ ਤੈਨੂੰ ਹੋਰ।
ਨੂੰਹ ਨੂੰ ਕਿੱਦਾਂ ਬੋਲਣ ਡਿਆ?
ਇਹ ਤਾਂ ਪਵਾੜੇ ਦੀ ਜੜ ਵਾ, ਪਵਾੜੇ ਪਾਉਂਦੀ ਅਗਲੇ ਦੇ ਵਿੱਚ।
ਉਹ ਮੰਮ ਉਹਨੂੰ ਕਿਉਂ ਵਿਚਾਰੀ ਨੂੰ ਬਾਰ-ਬਾਰ ਵਿੱਚ ਲਿਆਉਣ ਡੇ ਆ?
ਵੇ ਇਹਦਾ ਕੀ ਮਤਲਬ ਹੈ ਤੇ ਬੋਲਣ ਦਾ? ਹੁਣ ਨਵ ਨੇ ਤੇਰੇ ਲਈ ਚਾਹ ਬਣਾਈ ਆ, ਵਾਧਾ ਘਾਟਾ ਹੋ ਹੀ ਜਾਂਦਾ ਵਾ, ਤੂੰ ਵੀ ਥੋੜਾ ਜਿਹਾ ਜੀਰ ਕੇ ਖਾ। ਹਾਂ, ਤੂੰ ਵੀ ਤੱਤਾ ਤੱਤਾ ਡੈ ਪੈਣਾ ਵਾ। ਜੇ ਨਹੀਂ ਚੰਗੀ ਲੱਗੀ ਤੇ ਤੂੰ ਕਹਿ ਦੇ ਵੀ ਨਾ ਮੇਰੇ ਚ ਮਿੱਠਾ ਘੱਟ ਵਾ ਜਾਂ ਦੁਬਾਰਾ ਰਹਿੰਦਾ ਲਿਆ। ਆਹ ਕਿਦਾਂ ਦਾ ਕੰਮ ਹੋਇਆ?
ਮੰਮੀ, ਉਹ ਇਹ ਨਿਆਣੀ ਏ?
ਆਹੋ ਨਿਆਣੀ ਆ, ਜੇ ਧੀ ਪੁੱਤ ਨੇ ਕੰਮ ਨਾ ਕੀਤਾ ਹੋਵੇ ਇਦਾਂ ਹੀ ਹੁੰਦਾ ਵਾ।
ਇਹਨੇ ਨਿਆਣੀ ਰਹਿਣਾ ਤੇ ਉਦਾਂ ਜੀ ਮੈਨੂੰ ਪੜ੍ਹਨੇ ਪਾ ਦੂ, ਅਕਲ ਤੈਨੂੰ ਮਸਾ ਹੈਗੀ ਨਹੀਂ, ਉੱਥੇ ਜਾ ਕੇ ਕਰਨਾ ਏ ਤੂੰ।
ਪੜਨ 'ਚ ਤੇ ਕੰਮ ਕਰਨ 'ਚ ਬੜਾ ਫਰਕ ਆ।
ਤਾਂ ਘਰ ਦਾ ਵੀ ਕੰਮ ਕਰਨਾ ਸਿੱਖ। ਹਾਂ, ਉਹ ਵੀ ਤਾਂ ਲਾਗੇ ਤੇਰੇ ਕਰਦੀ ਹੈ ਨਾ।
ਤੁਸੀਂ ਕਰ ਲਿਆ ਕਰੋ ਜੇ ਇੰਨੇ ਔਖੇ ਹੋ ਤੇ। ਕਰਦੇ ਨੇ ਉਹ, ਉਹਨਾਂ ਦਾ ਤਾਂ ਸਾਰਾ ਸਿਆਪਾ ਵਾ।
ਆਹੋ ਵੇਖਾਂ। ਚੱਲ ਕੋਈ ਨਹੀਂ, ਚੁੱਪ ਕਰ ਮੇਰੀ ਧੀ, ਆ ਆਪਾਂ ਚੱਲੀਏ, ਰਹਿਣ ਦੇ ਨੂੰ।
ਆ ਮੰਮੀ, ਤੁਸੀਂ ਇਹਨੂੰ ਜ਼ਿਆਦਾ ਭੂਏ ਚੜਾਉਣ ਡੇ ਆ, ਮੁੜ ਕੇ ਵੇਖੀ ਤੁਸੀਂ ਪਛਤਾਉਣਾ ਇੱਕ ਦਿਨ।
ਮੈਂ ਕਾਹਦੀ ਭੋਏ ਚੜਾਉਣ ਡਈ ਆ? ਹਾਂ, ਤੂੰ ਚੁੱਪ ਕਰਕੇ ਬੈਠਾ ਰਹਿ, ਮੈਨੂੰ ਪਤਾ ਮੈਂ ਕੀ ਕਰਨਾ ਵਾ। ਹੋਰ ਲੱਗਾ ਗੱਲਾਂ ਕਰਨ।
ਜਾਓ ਜਾਓ, ਆ ਲੈ ਜਾ ਚੁੱਕ ਕੇ।
ਆ ਚੱਲੀਏ ਆਪਾਂ।
ਮੈਂ ਨਹੀਂ ਕਰਨੀ, ਆਪਣੀ ਭਾਬੀ ਨੂੰ ਫੜਾ ਦਿਓ।
ਲੈ ਜਾਨੀ ਆ ਮੈਂ, ਗੱਲਾਂ ਨਾ ਕਰ ਬਹੁਤੀਆਂ।
ਦਿਮਾਗ ਖਰਾਬ ਕਰ ਛੱਡਿਆ ਇਹਨਾਂ ਨੇ।
ਨਾਲੇ ਬਣਾ ਕੇ ਗੜੀ ਤੇ ਨਾਲੇ ਮੈਨੂੰ ਗੱਲਾਂ ਕਰਦੇ ਨੇ।
ਪੁੱਤ ਚੁੱਪ ਕਰ ਜਾ, ਤੂੰ ਰੋਣ ਡੈ ਪਈ ਆ? ਮੈਂ ਜੋ ਹੈਗੀ ਤੇਰੇ ਨਾਲ।
ਮੰਮੀ, ਇਹ ਭਲਾ ਕਿੱਦਾਂ ਦੀ ਗੱਲ ਹੋਈ? ਕਿੱਦਾਂ ਬੋਲਦੇ ਨੇ ਪਿੰਦਰ ਮੈਨੂੰ।
ਵੇਖ ਮੇਰੀ ਗੱਲ ਸੁਣ ਪੁੱਤ, ਬੰਦੇ ਹੁੰਦੇ ਇਦਾਂ ਦੇ ਆ, ਹੈ ਉਹਦਾ ਹੀ ਉਖੜ ਗਿਆ ਹੋਣਾ ਗੁੱਸਾ ਕੇ ਹੋਰ ਗੱਲ ਦਾ ਹੋਣਾ ਤੇਰੇ ਤੇ ਕੱਢ ਛੱਡਿਆ ਵਾ। ਚੱਲ ਕੋਈ ਗੱਲ ਨਹੀਂ, ਐਵੇਂ ਨੀ ਰੋਈਦਾ ਹੁੰਦਾ। ਆ ਤੇਰਾ ਫੇਸ ਖਰਾਬ ਹੋ ਜਾਣਾ ਸਾਰਾ ਹੀ, ਰਹਿਣ ਦੇ, ਰੋ ਨਾ।
ਮੰਮੀ, ਗੱਲ ਹੋਣੀ ਉਦਾਂ ਮੈਨੂੰ ਜੋ ਮਰਜ਼ੀ ਕਹਿ ਲੈਂਦੇ ਆ। ਦੀਦੀ ਦੇ ਸਾਹਮਣੇ ਮੇਰੀ ਕਿੰਨੀ ਬੇਇੱਜ਼ਤੀ ਕੀਤੀ ਆ ਉਹਨਾਂ ਨੇ, ਤਾਂ ਸਗੋਂ ਹੁਣ ਚੜ ਮੱਚਣੀ ਆ।
ਉਹ ਤੇ ਹੈ ਹੀ ਬਲਾ ਵਾ ਉਤਰੀ, ਹਰੇ ਕਿੱਥੇ ਨਿੱਕਰੇ ਖੁੰਝੇ ਲੱਗੀ ਰਹਿੰਦੀ ਆ। ਵੀ ਤੂੰ ਆਪਣਾ ਕੰਮ ਕਰਨੀ, ਆਪਣਾ ਕੰਮ ਕਰੀ ਜਾ। ਤੂੰ ਜੋ ਦੋਹਰ ਪਾਉਣ ਆਈ ਆ, ਮੈਂ ਬਣਾ ਦਿੰਨੀ, ਬਹੁਤੀ ਚੰਗੀ ਲੱਗੀ ਆ ਬਣ ਤੂੰ, ਹੈ ਉਦਾਂ ਭਾਵੇਂ ਕਹੋ ਤੇ ਭਾਵੇਂ ਆਖੇ ਨਾ ਲੱਗੇ, ਤੇ ਇਦਾਂ ਵੇਖ ਕਿਹੜੀ ਸਿੱਧੀ ਗਾਂਹ ਆਉਂਦੀ ਆ।
ਇਸੇ ਕਰਕੇ ਮੰਮੀ ਮੈਂ ਕੋਈ ਕੰਮ ਕਰਦੀ ਨਹੀਂ ਆ। ਰੋਜ਼ ਜਿਹੜੀ ਮੈਨੂੰ ਸੁਣਾਉਂਦੇ ਰਹਿੰਦੇ, ਤੂੰ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਜੇ ਮੈਂ ਚਾਹ ਬਣਾ ਕੇ ਨਹੀਂ ਪੀ ਲੈਂਦੇ ਫਿਰ ਕਿਹੜੀ ਗੱਲ ਸੀ?
ਚੱਲ ਚੁੱਪ ਕਰ ਮੇਰੀ ਧੀ, ਹੈ ਏਦਾਂ ਨਹੀਂ ਕਰੀਦਾ ਹੁੰਦਾ, ਐਵੇਂ ਰੋ ਰੋ ਕੇ ਆਪਣਾ ਡਈ ਕੰਮ ਖਰਾਬ ਕਰਨ। ਆ ਮੇਰੀ ਧੀ, ਤੂੰ ਆਰਾਮ ਕਰ ਆਣ ਕੇ, ਕੋਈ ਗੱਲ ਨਹੀਂ, ਆਪੇ ਦੇ ਦੂੰ ਚਾਹ।
ਹਾਏ ਹਾਏ, ਨੀ ਤੈਨੂੰ ਕੀ ਹੋ ਗਿਆ ਵਾ?
ਪਤਾ ਨਹੀਂ ਮੰਮੀ, ਸਰੀਰ ਜਿਹਾ ਨਹੀਂ ਠੀਕ ਹੈਗਾ ਅੱਜ।
ਕੀ ਹੋਇਆ ਵਾ ਸਰੀਰ ਨੂੰ?
ਪਤਾ ਨਹੀਂ, ਉਲਟੀਆਂ ਜਿਹੀਆਂ ਆਉਣ ਡੀਆਂ ਵਾਂ।
ਲੰਗਰ ਜ਼ਿਆਦਾ ਖਾ ਲਿਆ ਹੋਣਾ ਵਾ, ਐਵੇਂ ਤੈਨੂੰ ਉਲਟੀਆਂ ਆਉਂਦੀਆਂ। ਘੱਟ ਖਾਇਆ ਕਰ ਰਾਸ਼ਨ, ਉਦੋਂ ਖਾਣ ਲੱਗੀ ਤੂੰ ਕਿਤੇ ਵੇਂਦੀ ਨੀ ਗੀ।
ਮੰਮੀ, ਮੈਂ ਕਿੰਨੀ ਕੁ ਖਾਧੀ ਹੈ ਕਿਤੇ ਰੋਟੀ।
ਆਹੋ, ਤੇ ਹੁਣ ਐਵੇਂ ਤੈਨੂੰ ਬਿਮਾਰ ਹੋਈ। ਤੇ ਮੇਰੀ ਗੱਲ ਸੁਣ, ਆ ਥਾਂ ਕਿਉਂ ਨੀ ਹੁੰਦਿਆ ਸਵੇਰ ਦਾ?
ਅੱਜ ਤੁਹਾਨੂੰ ਦੱਸਿਆ ਤਾਂ ਹੈਗਾ ਮੇਰਾ ਸਰੀਰ ਨਹੀਂ ਠੀਕ ਹੈਗਾ। ਮੈਂ ਨਾਲੇ ਲੇਟ ਉੱਠੀ ਹਾਂ ਤੇ ਹੁਣ ਧੁੱਪ ਕਿੰਨੀ ਚੜ ਗਈ ਹੈ ਤੇ ਰਹਿਣ ਦਿੰਦੀ ਆ ਝਾੜੂ ਸ਼ਾਮਾਂ ਨੂੰ।
ਐਵੇਂ ਰਹਿਣ ਦਿੰਨੀ ਆ ਹੈ? ਚੁੱਪ ਕਰਕੇ ਨਾ ਝਾੜੂ ਲਾ ਸਾਰੇ ਵਿਹੜੇ ਵਿੱਚ, ਕੋਈ ਘਰ ਆ ਹੀ ਜਾਂਦਾ ਵਾ ਤੇ ਜੇ ਕੋਈ ਆ ਗਿਆ ਤੇ ਕਹਿਣਾ ਵੀ ਕੀ ਕਰਦੀਆਂ ਵਿਹਲੀਆਂ।
ਸ਼ਾਮਾਂ ਨੂੰ ਲਾ ਦੂੰਗੀ ਮੰਮੀ।
ਸ਼ਾਮਾਂ ਨੂੰ ਲਾ ਦੂੰਗੀ, ਕੁਛ ਨਹੀਂ ਹੁੰਦਾ, ਮੈਂ ਦਿੰਨੀ ਗੋਲੀ ਤੈਨੂੰ ਅੰਦਰ ਉਲਟੀਆਂ ਵਾਲੀ। ਉਹ ਫੜ ਝਾੜੂ ਤੇ ਫੇਰ ਸਾਰੇ ਵਿਹੜੇ ਦੇ ਵਿੱਚ।
ਅੱਗੇ ਅੱਗੇ ਫੇਰ ਦਿੰਦੀ ਆ ਫਿਰ।
ਅੱਗੇ ਅੱਗੇ ਫੇਰ ਦਿੰਨੀ ਆ, ਕਿੱਡੀ ਕੰਮ ਚੋਰ ਬਣ ਡਈ ਐ। ਰਾਸ਼ਨ ਖਾ ਖਾ ਕੇ ਬਿਮਾਰ ਹੋ ਜਾਂਦੀ ਆ ਤੇ ਮੁੜ ਕੇ ਡਹਿ ਪੈਂਦੀ ਆ, ਮੈਂ ਬਿਮਾਰ ਵਾਂ, ਮੈਂ ਬਿਮਾਰ ਵਾਂ, ਮੈਨੂੰ ਉਲਟੀਆਂ ਆਉਂਦੀਆਂ ਵਾ। ਉਲਟੀਆਂ ਕੀ ਕਰਨ? ਖਾਣ ਲੱਗੀ ਵੇਖਿਆ ਕਰ ਪਹਿਲਾਂ। ਚੰਗੀ ਤਰ੍ਹਾਂ ਸਫਾਈ ਕਰੀ ਸਾਰੀ, ਜੇ ਗਾੜੀਆਂ ਗਾੜੀਆਂ ਕੀਤੀ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ, ਠੀਕ ਆ ਨਾ?
ਠੀਕ ਆ।
ਮੂੰਹ ਵੇਖ ਕਿੱਦਾਂ ਬਣਾਉਂਦੀ ਆ ਹੁਣ, ਪਤਾ ਨਹੀਂ ਕਿੰਨੇ ਕੁ ਚਿਰ ਦੀ ਬਿਮਾਰ ਪਈ ਹੁੰਦੀ ਆ।
ਚਲ ਭਾਬੀ ਜੀ, ਗੁੱਸਾ ਛੱਡੋ ਹੁਣ, ਕੋਈ ਗੱਲ ਨਹੀਂ। ਫਿਰ ਕੀ ਆ, ਵੀਰ ਜੀ ਨੇ ਕਹਿਤਾ ਤੇ ਤੁਹਾਨੂੰ, ਤੁਸੀਂ ਐਵੇਂ ਗੁੱਸਾ ਹੀ ਕਰਕੇ ਬਹਿ ਗਏ ਹੋ। ਮੂੰਹ ਸਹੀ ਕਰੋ, ਤੁਸੀਂ ਹੱਸਦੇ ਹੀ ਸੋਹਣੇ ਲੱਗਦੇ ਹੋ।
ਪਰ ਅਮਨ, ਏਦਾਂ ਥੋੜੀ ਕਰਨਾ ਚਾਹੀਦਾ ਉਹਨਾਂ ਨੂੰ, ਸਾਰਿਆਂ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰ ਛੱਡੀ ਹੈ। ਜੇ ਕੁਝ ਕਹਿਣਾ ਤੇ ਮੈਨੂੰ ਕੱਲੀ ਨੂੰ ਕਹਿ ਲੈਂਦੇ ਹਾਂ।
ਭਾਬੀ ਜੀ, ਚੱਲ ਕੋਈ ਨਹੀਂ, ਸਾਰੇ ਕੌਣ ਹੀ ਉਹ ਹੀ, ਉਹਦੀ ਕਿਹੜੀ ਗੱਲ ਵਾ, ਤੁਹਾਨੂੰ ਪਤਾ ਹੀ ਆ ਐਵੇਂ।
ਉਹਦੀ ਤੇ ਸਾਰੀ ਗੱਲ ਆ।
ਕੋਈ ਨਹੀਂ ਭਾਬੀ ਜੀ, ਇੰਨੀ ਟੈਨਸ਼ਨ ਨਾ ਲਓ।
ਲੈ ਦੱਸ, ਮੇਰੀ ਨੂੰਹ ਨੇ ਅਜੇ ਤੱਕ ਮੂੰਹ ਲਮਕਾਇਆ ਵਾ।
ਹੋਰ ਮੰਮੀ ਵੇਖੋ।
ਲੈ ਪੁੱਤ, ਤੇਰਾ ਬਦਲਾ ਮੈਂ ਲੈ ਆਈ ਆ, ਠੀਕ ਵਾ ਨਾ?
ਕਿੱਦਾਂ?
ਕਾਲੀ ਨੂੰ ਦੁਪਹਿਰੇ ਲਾ ਕੇ ਆਈ ਝਾੜੂ ਲਾਉਣ ਵਾਸਤੇ, ਡਈ ਆ ਮਰਨ ਧੁੱਪੇ। ਹੁਣ ਮੈਂ ਮਾਰ ਇੱਥੇ, ਤੁਸੀਂ ਆਰਾਮ ਨਾਲ ਐਸ਼ ਕਰੋ ਏਸੀ ਵਿੱਚ, ਠੀਕ ਵਾ ਨਾ?
ਚੱਲ
ਚੰਗਾ ਕੀਤਾ ਜੇ ਮੰਮੀ
ਆਹ।
ਠੀਕ ਵਧੀਆ ਮੰਮੀ।
ਸਗੋਂ, ਆਹੋ ਬਹੁਤੀ ਭੋਏ ਚੜੀ ਸੀ।
ਹੋਰ ਮੈਨੂੰ ਬੜਾ ਗੁੱਸਾ ਸੀਗਾ, ਤੇਰਾ ਕੀ ਇਰਾਦਾ ਵਾ, ਮੈਨੂੰ ਘੱਟ ਗੁੱਸਾ ਚੜਦਾ ਵਾ?
ਮੰਮੀ, ਜੇ ਵਿੱਚ ਨਾ ਨਾ ਬੋਲਦੇ ਫਿਰ ਮੈਂ ਕੁਝ ਨਹੀਂ ਸੀ ਕਹਿਣਾ, ਇਹਨਾਂ ਦਾ ਵਿੱਚ ਬੋਲਣ ਦਾ ਮਤਲਬ ਨਹੀਂ ਬਣਦਾ।
ਚੱਲ ਕੋਈ ਨਹੀਂ, ਖੁਸ਼ ਹੋ ਹੁਣ, ਹੁਣ ਤੇ ਹੱਸ
ਹੁਣ ਤੇ ਮੰਮੀ ਮੈਂ
ਚੱਲ
ਪਾ।
ਖੁਸ਼ ਹਾਂ।
ਭਾਬੀ, ਹੁਣ ਏਸੀ ਲੱਗਾ ਏ, ਲੰਮੇ ਪਈਏ ਘੜੀ, ਚਲੋ।
ਆਹੋ, ਚਲੋ ਚਲੋ।
ਆ ਮੰਮੀ ਬਹਿ ਜਾ ਇੱਥੇ ਤੁਸੀਂ।
ਆਹ ਸ਼ੁਕਰ ਵਾ ਕਿਤੇ ਠੰਡ ਪਈ ਆ।
ਚੱਲ ਵਧੀਆ।
ਇਹਨੂੰ ਪਾਣੀ ਬੰਦ ਹੀ ਕਰ ਦੇ।
ਚੱਲ ਆ ਕੇ ਇਹਨੂੰ ਭਰ ਲਾਂਦੇ ਇੱਕ ਵਾਰੀ ਚੰਗੀ ਤਰ੍ਹਾਂ, ਮੁੜ ਕੇ ਬੰਦ ਕਰ ਦੇਣਾ।
ਆਹੋ, ਝੋਨੇ ਠੀਕ ਹੋ ਯਾਰ ਉਦਾਂ ਨਾ।
ਚੱਲ ਮੈਂ ਆ ਗਿਆ, ਫੋਨ ਕਰਨਾ।
ਆ ਜਾ।
ਹੈਲੋ,
ਸਰਨ, ਸਰਨ, ਪਿੰਦਰ, ਉਹ ਪਿੰਦਰ, ਸਰਨ, ਪਾਣੀ ਲਿਆ, ਪਾਣੀ ਲਿਆ।
ਕੀ ਗੱਲ ਹੋਈ ਏ? ਉਹ ਗੱਲ ਕੀ ਹੋਈ ਏ?
ਪਤਾ ਨਹੀਂ ਇੱਥੇ ਡਿੱਗੀ ਯਾਰ, ਪਾਣੀ ਲਿਆ। ਸਰਨ, ਸਰਨ, ਗੱਡੀ ਕੱਢ ਪਿੰਦਰ, ਗੱਡੀ ਕੱਢ।
ਵੇਖੋ
ਵੇਖ ਲੈ ਪਿੰਦਰ, ਕੁੱਖ ਨਹੀਂ ਉਹ ਪਤਾ ਵੀ ਬਾਹਰ ਕੀ ਬਣਦਾ ਕੀ ਨਹੀਂ ਬਣਡਿਆ। ਜਲਦੀ ਲਿਆ ਗੱਡੀ। ਸਰਨ ਉੱਠ, ਤੂੰ ਉੱਥੇ ਕਰਨ ਕੀ ਨਹੀਂ ਇੰਨੀ ਧੁੱਪੇ ਝਾੜੂ ਮਾਰਨੀ ਆ? ਮੰਮੀ ਨੂੰ ਵੀ ਮਾਸਾ ਅਕਲ ਨਹੀਂ ਹੈਗੀ, ਧੁੱਪੇ ਡਾਇਆ ਉਹਨੂੰ। ਉੱਠ ਪਿੰਦਰ, ਛੇਤੀ ਲਿਆ, ਇੰਨਾ ਟਾਈਮ ਲਾਉਣ ਡਿਆ ਵਾ।
ਯਾਰ, ਆ ਗਿਆ ਇੱਕ ਮਿੰਟ, ਹੁਣ ਟਾਈਮ ਤੇ ਲੱਗਣਾ ਹੀ ਨਹੀਂ।
ਪਿੰਦਰਾ,
ਇੰਨੀ ਗਰਮੀ ਹੈਗੀ। ਸਣੀ, ਮੈਂ ਨਾਲੇ ਪੈਸੇ ਫੜ ਲਿਆ।
ਉਹ ਰਹਿਣ ਦੇ, ਫੋਨ 'ਚ ਹੈਗੇ ਮੇਰੇ ਪੈਸੇ। ਤੂੰ ਜਲਦੀ ਆ, ਬੂਹਾ ਖੋਲਣ ਨਾਲੇ, ਜਲਦੀ ਖੋਲ ਬੂਹਾ। ਸਰਨ, ਨਹੀਂ ਸਰਨ, ਪਿੰਦਰ ਵੇਖ ਲੈ, ਇੰਨੀ ਗਰਮੀ 'ਚ ਝਾੜੂ ਮਾਰਨ ਦੀ ਉੱਥੇ ਘਰਦਿਆਂ ਨੂੰ ਪਤਾ ਕੁੱਖ ਕੀ ਹੋ ਗਿਆ ਬਾਹਰ ਕੀ ਨਹੀਂ।
ਤੂੰ ਸ਼ੁਕਰ ਕਰ ਆਪਾਂ ਆ ਗਏ ਆਂ ਘਰ ਜੜਾ,
ਜੇ ਆਪਾਂ ਨਾ ਆਉਂਦੇ ਫੇਰ?
ਫਿਰ ਪਤਾ ਨਹੀਂ ਕੀ ਬਣਨਾ ਸੀ।
ਮੈਨੂੰ ਘਰ ਆ ਲੈਣ ਦੇ ਇੱਕ ਵਾਰੀ ਮੰਮੀ ਨੂੰ ਤੇ ਮੈਂ ਆਣ ਕੇ ਦੱਸਦਾ ਅੱਜ।
ਯਾਰ ਭਾਬੀ ਵਾਲੇ ਵੇਖ, ਇੰਨੀ ਧੁੱਪ ਲੱਗੀ ਤੇ ਆਰਾਮ ਕਰੋ।
ਯਾਰ ਵੇਖ ਲੈ, ਤੇਰੇ ਸਾਹਮਣੇ ਹੀ ਆ, ਸਾਰਾ ਦਿਨ ਕੰਮ ਕਰਦੀ ਰਹਿੰਦੀ, ਧੁੱਪੇ ਉਹਨੂੰ ਡਾਇਆ ਵਾ।
ਤੂੰ ਵੀ ਭਰਾਵਾ ਇਹਨੂੰ ਸਮਝਾਇਆ ਕਰ ਵੀ ਨਾ ਐਵੇਂ ਇੰਨਾ ਕੰਮ ਕਰਿਆ ਕਰ।
ਉਹ ਮੈਂ ਹੁਣ ਕੀ ਕਵਾਂ, ਹੁਣ ਵਾਰੀ ਵਾਰੀ ਤਾਂ ਸਾਰੇ ਕਹਿਣ ਡੇ ਆ ਉਹਨੂੰ, ਉਹ ਵਿਚਾਰੀ ਨਾ ਤੈਨੂੰ ਪਤਾ ਕਰਦੀ ਨਹੀਂ, ਉਹਦਾ ਸੁਭਾਅ ਹੀ ਇਦਾਂ ਦਾ ਵਾ।
ਯਾਰ ਹੁਣ ਜੇ ਆਖਣਗੇ ਵੀ ਇੱਥੇ ਖੂਹ 'ਚ ਛਾਲ ਮਾਰਦੇ, ਇਹ ਥੋੜਾ ਗੱਲ ਹੈ।
ਕੋਈ ਨਹੀਂ, ਮੈਨੂੰ ਆ ਲੈਂਦੇ ਘਰ, ਫਿਰ ਮੈਂ ਆਣ ਕੇ ਕਰਦਾ ਗੱਲ ਸਾਰਿਆਂ ਨਾਲ। ਜਾਣਦੇ ਛੇਤੀ ਜਾਣਦੇ ਤੂੰ ਮੇਰਾ ਵੀਰ।
ਹਾਏ ਹਾਏ, ਇਹਨੂੰ ਤੇ ਮੈਂ ਕਹਿ ਕੇ ਗਈ ਝਾੜੂ ਮਾਰੀ, ਆ ਝਾੜੂ ਇੱਥੇ ਪਿਆ ਵਾ, ਇਹ ਕਿੱਥੇ ਚਲ ਗਈ ਆ?
ਆਹ ਗੱਡੀ ਵੀ ਹੈ ਨੀ ਗੀ। ਹਾਏ ਰੱਬਾ, ਸਭ ਕੁਝ ਠੀਕ ਠਾਕ ਹੋਵੇ। ਸਮਝ ਨਹੀਂ ਆਉਂਦੀ ਵੀ ਚੱਲ ਕਿੱਧਰ ਨੂੰ ਗਈ ਆ। ਤੇ ਸਨੀ ਤੇ ਪਿੰਦਰ ਗਏ, ਉਹ ਵੀ ਨਹੀਂ ਘਰ ਆਏ। ਹਾਏ, ਹਾਂ ਤਾਂ ਅੰਦਰ ਪਤਾ ਨਹੀਂ ਲੱਗਾ, ਏਸੀ ਲਾ ਕੇ ਜਿਉਂ ਅੰਦਰ ਲੰਮੇ ਪਏ ਆ, ਪਤਾ ਨਹੀਂ ਲੱਗਾ ਬਾਹਰ ਕੀ ਬਣ ਡਿਆ ਤੇ ਕੀ ਨਹੀਂ। ਹਾਏ ਹਾਏ, ਪਤਾ ਨਹੀਂ ਹੁਣ ਜੇ ਕੋਈ ਉਲਟਾ ਸਿੱਧਾ ਕੰਮ ਹੋਇਆ ਨਾ, ਫਿਰ ਬੜਾ ਹੀ ਕੰਮ ਖਰਾਬ ਹੋ ਜਾਣਾ। ਮਨਜਿੰਦਰ ਤੇ ਅੱਗੇ ਨਹੀਂ ਮੈਨੂੰ ਜੀਣ ਦਿੰਦਾ, ਫਿਰ ਮੈਂ ਕੀ ਕਰੂੰਗੀ? ਚਲ ਕੋਈ ਨਹੀਂ, ਕਰਨੀ ਆ ਪਤਾ ਭਲਾ।
ਸਰਨ, ਹੁਣ ਤੂੰ ਰੈਸਟ ਕਰਨੀ, ਹੁਣ ਕੋਈ ਕੰਮ ਨਹੀਂ ਕਰਨਾ, ਠੀਕ ਆ? ਡਾਕਟਰ ਨੇ ਮਨਾ ਕੀਤਾ ਤੈਨੂੰ ਕੰਮ ਕਰਨ ਤੋਂ।
ਮੈਂ ਤਾਂ ਸਵੇਰੇ ਵੀ ਠੀਕ ਨਹੀਂ, ਮੰਮੀ ਨੂੰ ਕਿਹਾ ਸੀ ਵੀ ਨਹੀਂ ਕਰਨਾ, ਉਹ ਕਹਿੰਦੇ ਵੀ ਤੂੰ ਕਰਨਾ ਹੀ ਕਰਨਾ ਵਾ, ਕਰ ਹੁਣ ਕੰਮ।
ਭਾਬੀ ਜੀ, ਮੇਰੀ ਸੁਣੋ ਗੱਲ, ਨਾ ਕਰਨੀ ਸਿੱਖੋ। ਇਹ ਨਹੀਂ ਆ ਵੀ ਜੋ ਨਾ ਕਿਹਾ ਉਸ ਲਈ ਹਾਂ ਕਰ ਦੇਣੀ ਹੈ।
ਫਿਰ
ਹੁਣ ਤੁਸੀਂ
ਉਹੀ ਗੱਲ ਆ।
ਗੁੱਸੇ ਵੀ ਹੁੰਦੇ ਆ ਨਾ ਉਹ ਵੀ ਕੰਮ ਨਹੀਂ ਕਰਦੇ।
ਗੁੱਸੇ ਐਵੇਂ ਹੋਣਗੇ, ਹੁਣ ਤੁਸੀਂ ਆਪਣਾ ਧਿਆਨ ਆਪ ਰੱਖਣਾ।
ਕੋਈ ਨਹੀਂ, ਮੈਂ ਕਰਦਾ ਗੱਲ ਘਰ ਜਾ ਕੇ। ਤੂੰ ਅੱਜ ਤੋਂ ਬਾਅਦ ਕੰਮ ਨਹੀਂ ਕਰਨਾ ਕੋਈ, ਰੈਸਟ ਕਰਨੀ ਹੈ, ਠੀਕ ਆ?
ਅਮ, ਸਨੀ, ਮੇਰੀ ਗੱਲ ਸੁਣ, ਜਿਹੜੀ ਵੀ ਗੱਲ ਕਰੇਗਾ ਨਾ ਹੌਸਲੇ ਨਾਲ ਕਰੀਆਂ, ਵੀ ਲੜਾਈ ਨਾ ਪਾਇਓ ਘਰ 'ਚ। ਡਾਕਟਰ ਨੇ ਤੈਨੂੰ ਦੱਸਿਆ ਵੀ ਸਹੀ ਹੈ ਸਾਰੀ ਗੱਲ।
ਉਹ ਤਾਂ ਪਿੰਦਰ ਠੀਕ ਆ, ਪਰ ਵੇਖ ਲੈ ਜੇ ਆਪਾਂ, ਮੈਨੂੰ ਤੇ ਹੈਰਾਨੀ ਆਉਂਦੀ, ਜੇ ਆਪਾਂ ਨਾ ਆਉਂਦੇ ਤੇ ਕੀ ਬਣਨਾ ਸੀਗਾ। ਉਹਨਾਂ ਨੂੰ ਪਤਾ ਹੀ ਨਹੀਂ ਆ, ਗੱਡੀ ਵੀ ਕਰਕੇ ਸਟਾਰਟ ਲੈਂਤੀ ਆਪਾਂ, ਇੰਨੀ ਰੋਲੀ ਪਾਈ ਮੈਂ ਉਹਨਾਂ ਨੂੰ, ਤਾਂ ਵੀ ਨਹੀਂ ਪਤਾ ਲੱਗਾ ਕੀ ਹੋ ਗਿਆ ਘਰ, ਕੀ ਨਹੀਂ ਹੋ ਗਿਆ।
ਸ਼ੁਕਰ ਕਰ। ਵੇਖੋ ਕਿੱਡੇ ਜੀ ਮਗਰ ਫੋਨ ਵੀ ਨਹੀਂ ਕੀਤਾ ਕਿਤੇ।
ਏਸੀ ਲਾ ਕੇ ਅੰਦਰ ਬੈਠੇ ਆ ਉਹ।